ਮੈਂ ਨਹੀਂ ਕਹਿੰਦਾ ਗੁਰੂ ਸਾਹਿਬ ਦਾ ਦਿਨ ਦਿਨ ਮਨਾ ਰਹੇ ਹਾਂ, ਪਰ ਕੀ ਸਾਡੇ ਗੁਰੂ ਸਾਹਿਬ ਦਾ ਦਿਹਾੜਾ ਐ ਮਨਾਇਆ ਜਾਂਦਾ? ਫੋਟੋਆਂ ਲਾ ਦਿਓ, ਸਾਰੇ ਪੰਜਾਬ 'ਚ ਬੋਰਡ ਹੀ ਬੋਰਡ ਕਰਤੇ, ਲੱਖਾਂ ਨਹੀਂ ਕਈ ਕਰੋੜਾਂ ਦਾ ਖਰਚਾ ਹੋਣਾ ਇਹ ਤੇ। ਸਾਰਿਆਂ ਨੂੰ ਕਿਹਾ ਨਾ ਵੀ ਆਓ, ਲੈ ਮੈਂ ਇੱਥੇ ਮਾੜਾ ਜਿਹਾ ਇੱਧਰ ਨੂੰ ਹੋ ਗਿਆ ਨਾ, ਜਦੋਂ ਪਰਲੇ ਪਾਸੇ ਜਿੱਥੇ ਲਾਈ ਬੈਠਾ ਤੰਬੂ ਜਾ, ਉਹਦੀ ਫੜ ਲੈਣਗੇ। ਮੈਂ ਕੀ ਚੁੰਡੀਆਂ ਵੱਢਦਾ, ਸਵਾਲ ਹੀ ਪੁੱਛਣ ਜਾਂਦਾ।
ਬਣਾ ਰਹੇ।
ਚੈਲੰਜ ਆ ਮੇਰਾ, ਲੈ ਆ ਚਲਾ ਦੀ, ਮੈਨੂੰ ਕੋਈ ਰੋਕ ਕੇ ਨਾ। ਮੈਂ ਗੈਲਰੀ 'ਚ ਬੈਠ ਕੇ ਚਾਰ ਸਵਾਲ ਪੁੱਛੂੰ, ਮੈਂ ਕਹਿੰਦਾ ਅੱਖਾਂ 'ਚ ਅੱਖਾਂ ਜਾਂ ਮੈਂ ਅੱਖਾਂ 'ਚ ਅੱਖਾਂ ਪਾਏ ਗੱਲ ਕਰੂੰ। ਇੱਕ ਸਵਾਲ ਦਾ ਜਵਾਬ ਮੁੱਖ ਮੰਤਰੀ ਦੇ ਦੇ, ਪੈਰੀਂ ਹੱਥ ਲਾਏ ਕਹੂੰਗਾ ਵੀ ਤੂੰ ਸਹੀ ਆ, ਅਸੀਂ ਗਲਤ ਆ।
ਕਹਿੰਦੇ ਵੀ ਸੱਭਿਅਕ ਤਰੀਕੇ ਨਾਲ ਨਹੀਂ ਪੁੱਛਦੇ, ਮੈਨੂੰ ਤੂੰ ਤੜਾਕ ਕਰਦੇ ਆ, ਮੈਂ ਚੁਣਿਆ ਹੋਇਆ ਨੁਮਾਇੰਦਾ।
ਨਾ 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 ਮੁੱਖ ਮੰਤਰੀ ਸਾਹਿਬ, ਇਦੋਂ ਮੈਂ ਅਸੀਂ ਅਸੀਂ ਕੋਈ ਗਾਲਾਂ ਕੱਢਣ ਥੋੜ੍ਹੀ ਆਉਣੀਆਂ, ਸਵਾਲ ਕਰਨ ਆਉਣੇ। Punjab ਦਾ ਡੋਮਿਸਾਈਲ, Punjab ਦੀ ਜ਼ਮੀਨ ਦੀ ਗੱਲ, Punjab ਦੀ ਡੈਮੋਗ੍ਰਾਫੀ ਦੀ ਗੱਲ, Punjab ਦੇ ਪਾਣੀਆਂ ਦੀ ਗੱਲ, ਬੀਬੀਐਮਬੀ ਦੀ ਗੱਲ, ਚੰਡੀਗੜ੍ਹ ਦੀ ਗੱਲ, ਯੂਨੀਵਰਸਿਟੀਆਂ ਦੀ ਗੱਲ, ਸਾਰੀਆਂ ਉਹ ਗੱਲਾਂ ਹੋਣੀਆਂ ਚਾਹੀਦੀਆਂ। ਜੇ ਹਿੰਮਤ ਆ ਤਾਂ ਕੱਲ੍ਹ ਨੂੰ ਮਤੇ ਪਾਓ, ਲਿਆਓ ਫਿਰ ਅਨੰਦਪੁਰ ਸਾਹਿਬ ਦਾ ਮਤਾ। ਇੱਥੇ ਕਹਾਣੀਆਂ ਨਾ ਸੁਣਾ ਕੇ ਜਾਈਂ, ਨਿੰਦ ਭੰਡ ਕੇ ਨਾ ਜਾਈਂ, ਇੱਥੇ ਗੱਲ ਉਹ ਕਰਕੇ ਜਾਓ ਜੋ ਇਤਿਹਾਸਕ ਹੋਵੇ Punjab ਲਈ। ਰਾਜਧਾਨੀ ਦੀ ਗੱਲ, ਸਾਡੇ ਡੈਮ ਸਾਡੇ ਕੋਲ ਹੋਣੇ ਚਾਹੀਦੇ ਨੇ, ਸਾਡੀਆਂ ਨੌਕਰੀਆਂ ਸਾਨੂੰ ਮਿਲਣੀਆਂ ਚਾਹੀਦੀਆਂ ਨੇ, ਉਹਦੀ ਗੱਲ ਹੈ। ਕਰੋ ਜੇ ਗੱਲ ਕਰਦੇ ਹੋ ਫਿਰ ਕੱਲ੍ਹ ਨੂੰ, ਜੇ ਇੰਨੀ ਹਿੰਮਤ ਆ ਤਾਂ। ਨਹੀਂ ਇੱਥੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਮੁੜ ਜਾਓਗੇ, ਪੱਲੇ ਤੁਹਾਡੇ ਕੱਖ ਨਹੀਂ ਹੈਗਾ। ਅੰਦਰੋਂ ਮਨਾਓ ਜੇ ਦਿਹਾੜਾ ਮਨਾਉਣਾ, ਉਹਨਾਂ ਉਹਨਾਂ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਦੇ ਤੁਰਨ ਦੀ ਗੱਲ ਕਰੋ, ਜਿਗਰਾ ਰੱਖੋ, ਫੋਟੋਆਂ ਲਾ ਕੇ ਨਹੀਂ ਦਿਹਾੜੇ ਮਨਾਏ ਜਾਂਦੇ ਹੁੰਦੇ। ਪੈਂਤੀ ਸੌ ਕਿੱਲਾ ਤੂੰ ਮੋਹਾਲੀ ਦਾ ਵੇਚ ਰਿਹਾ ਅੱਠ ਪਿੰਡਾਂ ਦਾ, ਆ ਪੰਦਰਾਂ ਸੌ ਕਿੱਲਾ ਤੂੰ ਯੂਨੀਵਰਸਿਟੀ ਦਾ ਵੇਚ ਰਿਹਾ ਲੁਧਿਆਣੇ ਦਾ, ਪੰਜਾਬ ਐਗਰੋ ਦਾ, ਬਾਗਬਾਨੀ ਵਿਭਾਗ ਦਾ, ਮੰਡੀ ਬੋਰਡ ਦਾ, ਬਿਜਲੀ ਬੋਰਡ ਦਾ, ਡੈਰੀ ਵਿਭਾਗ ਦਾ। ਅਰਬਾਂ ਦੀ ਜ਼ਮੀਨ ਤੁਸੀਂ ਖਤਮ ਕਰ ਰਹੇ ਹੋ Punjab ਚੋਂ ਯਾਰ। ਅਰਬਾਂ ਖਰਬਾਂ ਰੁਪਈਆ ਦਿੱਲੀ ਦੇ ਲੁਟੇਰੇ ਲੁੱਟ ਕੇ ਲੈ ਜਾਣਗੇ ਇੱਥੋਂ, ਮਾੜੇ ਮੋਟੇ ਲੋਕਾਂ ਨੂੰ ਪਾ ਦੇਣਗੇ ਬੁਰਕੀ, ਲੋਕ ਖੁਸ਼ ਹੋ ਜਾਂਦੇ ਵੀ ਹਾਂ ਹਾਂ ਬਿੱਲ ਮਾਫ ਕਰਤਾ ਲਾਈਟ ਦਾ। ਯਾਰ ਹੱਦ ਹੋ ਗਈ, ਕਿੱਡੀ ਮਾਨਸਿਕਤਾ ਸਾਡੀ ਗਰਕ ਗਈ ਯਾਰ।
ਅੱਜ ਤੁਸੀਂ ਫਿਰ ਉਹ ਮਖੌਟੇ ਵੀ ਪਾਏ ਵਿਧਾਇਕਾਂ ਦੇ ਸਾਰਿਆਂ ਦੇ ਜਿਹੜੇ ਬੈਠੇ ਸੀ।
ਉਹ ਤੁਹਾਨੂੰ ਦਿਖਾਵਾਂਗੇ ਕਿਵੇਂ ਉਧਰ kejriwal ਬੈਠਾ, ਸਿਸੋਦੀਆ ਬੈਠਾ, ਮਾਨ ਸਾਹਿਬ ਬੈਠੇ ਆ। ਮਾਨ ਸਾਹਿਬ ਉੱਠਣ ਲੱਗਦੇ ਆ, ਬੋਲਣ ਲੱਗਦੇ ਆ, ਉਹ ਕਹਿੰਦਾ ਬਹਿ ਜਾ ਬਹਿ ਜਾ, ਖੰਘਦਾ ਹੀ ਆ ਇਕੱਲਾ kejriwal, ਖੰਗੂਰਾ ਮਾਰਦਾ ਤੇ ਮੁੱਖ ਮੰਤਰੀ ਥੱਲੇ ਜਾ ਵੱਜਦਾ।
ਤੁਸੀਂ ਆਪੇ ਤੇ ਕਹਿੰਦੇ ਵੀ ਲੋਕ ਤਾਂ ਹੁਣ ਬੋਲ ਕੇ ਰਾਜੀ ਨਹੀਂ, ਲੋਕਾਂ ਨੂੰ ਤਾਂ ਫਰਕ ਨਹੀਂ ਪੈਂਦਾ, ਵੀ ਤੁਸੀਂ ਕਿਹਦੇ ਲਈ ਬੋਲੇ ਹੋ ਇਸ ਵਿਧਾਨ ਸਭਾ 'ਚ?
ਫੇਰ ਵੀ ਅੰਦਰ ਦਰਦ ਆ ਸਤਨਾਮ ਸਿਆਂ, ਨਹੀਂ ਬਹਿ ਸਕਦੇ, ਅੰਦਰ ਚਿਣਗਾ ਚੰਗਿਆੜੀ ਹੈ, ਰੇਤੇ ਵਾਂਗੂ ਕਰਦਾ ਜਾਂਦਾ ਮੁੱਠੀ ਚੋਂ Punjab ਯਾਰ, ਖਤਮ ਹੁੰਦਾ ਜਾਂਦਾ। ਬਾਦਲਾਂ ਦੇ ਬਿਆਨ ਆ ਜਾਣਗੇ, ਕਾਂਗਰਸੀਆਂ ਦੇ ਆ ਜਾਣਗੇ, ਮੁੱਖ ਮੰਤਰੀ ਦੇ ਬਿਆਨ ਆ ਜਾਣਗੇ, ਮੰਤਰੀਆਂ ਦੇ ਆ ਜਾਣਗੇ। ਅਸੀਂ ਜੀ ਪਹਿਲਾਂ ਜਿਵੇਂ ਇੱਕ ਬੂੰਦ ਨਹੀਂ ਜਾਣ ਦਿੰਦੇ, ਅਸੀਂ ਬੀਬੀਐਮਬੀ ਨਹੀਂ ਜਾਣ ਦਿੰਦੇ, ਹੁਣ ਕਹਿਣਗੇ ਚੰਡੀਗੜ੍ਹ ਨਹੀਂ ਜਾਣ ਦੇਣਾ, ਹਿੱਕਾਂ ਤੋਂ ਸਾਡੇ ਲੰਘ ਕੇ ਕੋਈ ਸਾਡੀਆਂ ਲਾਸ਼ਾਂ ਤੋਂ ਜਾਊਗਾ, ਅਸੀਂ ਨਹੀਂ ਕਰਨ ਦੇਣਾ, ਉਹ ਕਰ ਦੇਣਾ। ਇਕੱਲੇ ਬਿਆਨਾਂ ਤੋਂ ਗਾਹਾਂ ਵਧਣਾ ਨਹੀਂ। ਅਗਲਿਆਂ ਨੇ ਅੱਗੇ ਪਹਿਲਾਂ ਬੀਬੀਐਮਬੀ ਤੇ ਲੈ ਸੀ ਐਸ ਐਫ ਲਿਆਤੀ, ਉਹ ਵੀ ਗਿਆ, ਹੁਣ ਚੰਡੀਗੜ੍ਹ ਵੀ ਜਾਊਗਾ। ਤੁਹਾਡੇ ਇਕੱਲੇ ਬਿਆਨ ਹੈ, ਪੱਲੇ ਕੱਖ ਨਹੀਂ।
ਬੀਬੀਐਮਬੀ ਬਾਰੇ ਵੀ ਤੁਹਾਨੂੰ ਤਾਨਾ ਮਾਰਿਆ ਵੀ ਹੁਣ ਕਿਉਂ ਨਹੀਂ ਬਹਿੰਦੇ ਨਾਲ ਆ ਕੇ ਸਾਡੇ, ਜੇ ਹੁਣ ਚੰਡੀਗੜ੍ਹ ਦਾ ਲੱਗੂਗਾ ਹੁਣ ਬੈਠੋਗੇ ਨਾਲ?
ਆ ਜਾ ਲਾ, ਮੈਂ ਕਹਿੰਦਾ ਲਾ, ਮੈਂ ਮੂਹਰੇ ਹੋਊਂਗਾ।
ਐਡਾ ਘਟੀਆ ਮੁੱਖ ਮੰਤਰੀ ਨਹੀਂ ਦੇਖਣਾ। ਪੰਜੀਆਂ ਪੰਜ ਸਟੇਟਾਂ ਦੱਖਣ ਦੀਆਂ, ਪੱਛਮੀ ਬੰਗਾਲ, ਛੇ ਸੂਬਿਆਂ 'ਚ ਕਿਸੇ ਸੂਬੇ ਨੇ ਨਵੀਂ ਸਿੱਖਿਆ ਨੀਤੀ ਲਾਗੂ ਨਹੀਂ ਕੀਤੀ, ਸਭ ਤੋਂ ਪਹਿਲਾਂ ਇਹ ਬੰਦੇ ਨੇ ਇੱਥੇ ਲਾਗੂ ਕੀਤੀ ਹੈ ਪੰਜਾਬ 'ਚ। ਕੋਈ ਦੇਊਗਾ ਜਵਾਬ ਤੇ ਬੋਲਣਗੇ ਇੱਥੇ? ਤੂੰ ਭਗਵੰਤ ਸਿੰਘ ਕਹਿ ਰਿਹਾ ਕਿ ਉਦਯੋਗਪਤੀ ਅੰਨਦਾਤੇ ਹੈ, ਇਹ ਕਿਸਾਨ ਪਰਾਲੀ ਨੂੰ ਅੱਗ ਲਾ ਦੇ ਪਰਚਾ ਹੁੰਦਾ। ਉਦਯੋਗਪਤੀ ਤੇਰੇ ਆ ਡਾਈਂਗਾਂ ਵਾਲੇ, ਲੁਧਿਆਣੇ ਵਾਲੇ ਜ਼ਹਿਰ ਪਾ ਕੇ ਲੋਕਾਂ ਨੂੰ ਰਾਜਸਥਾਨ ਤੱਕ ਦੇ ਲੋਕ ਮਾਰਤੇ। ਤੇਰੇ 'ਚ ਹਿੰਮਤ ਹੈਗੀ ਵੀ ਤੂੰ ਉਹਨਾਂ ਨੂੰ ਬੰਦ ਕਰਾ ਦੇਂਗਾ ਜ਼ਹਿਰਾਂ ਪੈਂਦੀਆਂ ਨੂੰ? ਤੇ ਜਿਹੜੇ ਸਤਲੁਜ ਦੇ ਵਿੱਚੋਂ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੌਲ ਛਕਾਈ ਸੀਗੀ, ਅੰਮ੍ਰਿਤ ਤਿਆਰ ਕੀਤਾ ਸੀਗਾ ਸਤਲੁਜ ਦੇ ਵਿੱਚੋਂ, ਉਹ ਸਤਲੁਜ ਦਾ ਜ਼ਹਿਰ ਬਣਾਤਾ। ਕਰ ਗੱਲ ਇਹਦੇ ਮੁੱਦਿਆਂ ਦੀ, ਕਰ ਹਿੰਮਤ ਹੈਗੀ ਤਾਂ ਬੋਲ ਇੱਥੇ ਦੱਸ।
ਅਨੰਦਪੁਰ ਸਾਹਿਬ ਵਿਖੇ ਅੱਜ ਸ਼ਤਾਬਦੀ ਸਮਾਗਮ ਸ਼ੁਰੂ ਹੋ ਚੁੱਕਿਆ। ਸਰਕਾਰ ਦੇ ਵੱਲੋਂ ਵੀ ਤੇਈ ਤੋਂ ਪੱਚੀ ਦਾ ਸੱਦਾ ਦਿੱਤਾ ਗਿਆ ਸੀ, ਪੂਰੇ ਪੰਜਾਬ 'ਚ ਬੋਰਡ ਲੱਗੇ ਸੀ ਤੇ ਇਹ ਵੀ ਪ੍ਰਚਾਰ ਸੀ ਕਿ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਊਗਾ। ਵਿਧਾਨ ਸਭਾ ਬਣਾਈ ਗਈ, ਬਹੁਤ ਸਾਰੀਆਂ ਟੈਂਟ ਸਿਟੀਆਂ ਬਣਾਈਆਂ ਗਈਆਂ, ਸਾਰੇ ਵਿਧਾਇਕ ਇੱਥੇ ਆ ਗਏ ਤੇ ਕਿਹਾ ਜਾ ਰਿਹਾ ਬਹੁਤ ਇਤਿਹਾਸਕ ਫੈਸਲੇ ਹੋਣਗੇ। ਪਰ ਉਹਦੇ ਪੈਰਲਲ ਇੱਕ ਹੋਰ ਵਿਧਾਨ ਸਭਾ ਵੀ ਲੱਗੀ ਹੈ, ਉਹ ਲਾਈ ਹੈ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਵਿਧਾਨ ਸਭਾ ਦੇ ਵਿੱਚ ਕਦੀ ਵੜਨ ਨਹੀਂ ਦਿੱਤਾ ਜਾਂਦਾ। ਸੋ ਬਾਈ ਲੱਖਾ ਸਿੰਘ ਸਿਧਾਣਾ ਸਾਡੇ ਨਾਲ ਹੈ।
ਇਹ ਤੇ ਇਹ ਤੇ ਸ਼ਾਇਦ ਇਹ ਤੇ ਸ਼ਾਇਦ ਕੱਲ੍ਹ ਨੂੰ ਮਖੌਲ ਕਰੇ ਪੰਜਾਬ ਦਾ ਮੁੱਖ ਮੰਤਰੀ ਕਿ ਆਦਾ ਚਾਅ ਪੂਰਾ ਕਰਦੇ ਆ। ਚਾਅ ਚੂ ਨਹੀਂ ਹੈਗੇ ਸਾਨੂੰ ਕਿਤੇ ਜਾਣ ਦੇ, ਸਾਨੂੰ ਪੰਜਾਬ ਦਾ ਦਰਦ ਆ। ਜੇ ਇਤਿਹਾਸਕ ਧਰਤੀ ਤੇ ਆਏ ਹੋ ਤਾਂ ਇੱਥੇ ਗੱਪ ਨਾ ਮਾਰ ਕੇ ਜਾਓ, ਇੱਥੇ ਕਹਾਣੀਆਂ ਨਾ ਸੁਣਾ ਕੇ ਜਾਈਂ, ਨਿੰਦ ਭੰਡ ਕੇ ਨਾ ਜਾਈਂ, ਇੱਥੇ ਗੱਲ ਉਹ ਕਰਕੇ ਜਾਓ ਜੋ ਇਤਿਹਾਸਕ ਹੋਵੇ ਪੰਜਾਬ ਲਈ। ਅਸੀਂ ਉਹ ਮੁੱਦਿਆਂ ਨੂੰ ਅੱਜ ਲੈ ਕੇ ਆਏ ਹਾਂ, ਪੰਜਾਬ ਦਾ ਡੋਮਿਸਾਈਲ, ਪੰਜਾਬ ਦੀ ਜ਼ਮੀਨ ਦੀ ਗੱਲ, ਪੰਜਾਬ ਦੀ ਡੈਮੋਗ੍ਰਾਫੀ ਦੀ ਗੱਲ, ਪੰਜਾਬ ਦੇ ਪਾਣੀਆਂ ਦੀ ਗੱਲ, ਬੀ ਬੀ ਐਮ ਬੀ ਦੀ ਗੱਲ, ਚੰਡੀਗੜ੍ਹ ਦੀ ਗੱਲ, ਯੂਨੀਵਰਸਿਟੀਆਂ ਦੀ ਗੱਲ, ਸਾਰੀਆਂ ਉਹ ਗੱਲਾਂ ਹੋਣੀਆਂ ਚਾਹੀਦੀਆਂ। ਜੇ ਹਿੰਮਤ ਆ ਤਾਂ ਕੱਲ੍ਹ ਨੂੰ ਮਤੇ ਪਾਓ, ਲਿਆਓ ਫਿਰ ਅਨੰਦਪੁਰ ਸਾਹਿਬ ਦਾ ਮਤਾ। ਉਹ ਮਤੇ ਨੂੰ ਜੋੜ ਦਿੰਦੇ ਆ ਇੱਧਰ ਉੱਧਰਲੇ ਪਾਸੇ। ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ, ਪਾਣੀਆਂ ਦੀ ਗੱਲ, ਬੋਲੀ ਦੀ ਗੱਲ, ਪਵਿੱਤਰ ਦਰਜਿਆਂ ਦੀ ਗੱਲ, ਸ਼ਹਿਰਾਂ ਨੂੰ ਸਾਡੇ ਜਿਹੜੇ ਪਵਿੱਤਰ ਸਾਡੀਆਂ ਨਗਰੀਆਂ ਨੇ, ਸ਼ਹਿਰ ਨੇ, ਸਾਡੇ ਰਾਜਧਾਨੀ ਦੀ ਗੱਲ, ਸਾਡੇ ਡੈਮ ਸਾਡੇ ਕੋਲ ਹੋਣੇ ਚਾਹੀਦੇ ਨੇ, ਸਾਡੀਆਂ ਨੌਕਰੀਆਂ ਸਾਨੂੰ ਮਿਲਣੀਆਂ ਚਾਹੀਦੀਆਂ ਨੇ, ਉਹਦੀ ਗੱਲ ਹੈ। ਕਰੋ ਜੇ ਗੱਲ ਕਰਦੇ ਹੋ ਫਿਰ ਕੱਲ੍ਹ ਨੂੰ, ਜੇ ਇੰਨੀ ਹਿੰਮਤ ਆ ਤਾਂ। ਨਹੀਂ ਇੱਥੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਮੁੜ ਜਾਓਗੇ, ਪੱਲੇ ਤੁਹਾਡੇ ਕੱਖ ਨਹੀਂ ਹੈਗਾ।
ਇਹ ਤੁਸੀਂ ਆਪਣਾ ਸੈਟਅਪ ਜਗ੍ਹਾ ਤੋਂ ਲਾਇਆ, ਉੱਥੇ ਇੰਨਾ ਸੋਹਣਾ ਲਾਇਆ ਸੀ ਉਹਨਾਂ ਨੇ, ਤੁਸੀਂ ਉੱਥੇ ਜਾਂਦੇ ਉਹਨਾਂ 'ਚ
ਸਾਨੂੰ ਸਾਨੂੰ ਕੀ ਨਹੀਂ ਜਾਣ ਦੇਣਾ ਉੱਥੇ, ਜਾਣ ਦੇਣਗੇ ਅਸੀਂ ਤਾਂ।
ਉਹਨਾਂ ਨੇ ਗੈਲਰੀ ਬਣਾਈ ਹੈ ਇੱਕ ਪਬਲਿਕ ਲਈ।
ਨਹੀਂ ਨਹੀਂ, ਸਾਨੂੰ ਤਾਂ ਉੱਥੇ ਮੈਨੂੰ ਤਾਂ ਦੂਰੋਂ ਹੀ ਫੜ ਲੈਂਦੇ ਆ ਦੇਖ ਕੇ। ਇਹ ਇੰਨੀ ਇਹਨਾਂ ਦੀ ਹਿੰਮਤ ਕਿੱਥੇ, ਜਿਵੇਂ ਭਗਵੰਤ ਕਹਿੰਦਾ ਅੱਖਾਂ 'ਚ ਪੱਖਾਂ ਪਾਏ ਗੱਲ ਕਰੋ, ਅਸੀਂ ਆਵਾਂਗੇ। ਲੈ ਤੂੰ ਸਾਰੇ ਸਾਰਿਆਂ ਨੂੰ ਕਿਹਾ ਨਾ ਵੀ ਆਓ, ਲੈ ਮੈਂ ਇੱਥੇ ਮਾੜਾ ਜਿਹਾ ਇੱਧਰ ਨੂੰ ਹੋ ਗਿਆ ਨਾ, ਜਦੋਂ ਪਰਲੇ ਪਾਸੇ ਜਿੱਥੇ ਲਾਈ ਬੈਠਾ ਤੰਬੂ ਜਾ, ਉਹਦੀ ਫੜ ਲੈਣਗੇ। ਮੈਂ ਕੀ ਚੁੰਡੀਆਂ ਵੱਢਦਾ, ਸਵਾਲ ਹੀ ਪੁੱਛਣ ਜਾਂਦਾ। ਤੂੰ ਤਾਂ ਕਹਿੰਦਾ ਰਿਹਾ ਲੋਕਾਂ ਨੂੰ ਵੀ ਸਵਾਲ ਪੁੱਛੋ, ਅੱਜ ਸਵਾਲ ਪੁੱਛਦੇ ਆ ਤੈਨੂੰ ਤਕਲੀਫ ਹੁੰਦੀ ਆ ਸਾਨੂੰ ਇਸ ਗੱਲ ਦੀ। ਤੁਸੀਂ ਕਹਿੰਦਾ ਆਪ ਤੂੰ ਸੱਦਾ ਦੇ ਰਿਹਾ ਵੀ ਭਾਈ ਸਾਰੀ ਸੰਗਤ ਇੱਥੇ ਨਤਮਸਤਕ ਹੋ ਆ ਕੇ ਆਪਾਂ ਸਾਰੇ ਲੋਕਾਂ ਲਈ ਇਹ ਸੱਦਿਆ, ਤੇ ਸਾਡੇ ਵਰਗਿਆਂ ਵਾਲੀ ਕੀ ਤਕਲੀਫ ਹੁੰਦੀ ਆ? ਮੈਂ ਦੋ ਤਿੰਨ ਵਾਰੀ ਵਿਧਾਨ ਸਭਾ ਵੀ ਗਿਆ ਚੰਡੀਗੜ੍ਹ, ਉੱਥੇ ਹੀ ਫੜ ਲੈਂਦੇ ਆ, ਨਹੀਂ ਜੀ ਤੁਸੀਂ ਜਾ ਨਹੀਂ ਸਕਦੇ। ਸੋ ਇਸ ਕਰਕੇ ਮੁੱਦਾ ਕੀ ਆ, ਅੱਜ ਪੰਜਾਬ ਸਿਰ ਬਿੰਨਿਆ ਪਿਆ ਪੰਜਾਬ ਦਾ ਬਾਲ-ਬਾਲ ਕਰਜ਼ੇ ਨਾਲ। ਤੁਸੀਂ ਯਾਰ ਕਿੰਨੀਆਂ ਸਰਕਾਰੀ ਬੱਸਾਂ, ਸਰਕਾਰੀ ਸਕੂਲਾਂ ਦੀਆਂ ਡਿਊਟੀਆਂ ਲਾਤੀਆਂ ਟੀਚਰਾਂ ਦੀਆਂ ਵੀ ਤੁਸੀਂ ਬੋਰਡ ਲਾਉਣੇ ਆ, ਤੁਸੀਂ ਲੋਕਾਂ ਨੂੰ ਲੈ ਕੇ ਆਉਣਾ। ਅੱਛਾ, ਫਿਰ ਕਿੰਨਾ ਤੇਲ ਫੂਕੋਗੇ, ਕਿੰਨਾ ਖਰਚਾ। ਮੈਂ ਨਹੀਂ ਕਹਿੰਦਾ ਗੁਰੂ ਸਾਹਿਬ ਦਾ ਦਿਨ ਦਿਨ ਮਨਾ ਰਹੇ ਹਾਂ, ਪਰ ਕੀ ਸਾਡੇ ਗੁਰੂ ਸਾਹਿਬ ਦਾ ਦਿਹਾੜਾ ਐ ਮਨਾਇਆ ਜਾਂਦਾ? ਫੋਟੋਆਂ ਲਾ ਦਿਓ, ਸਾਰੇ ਪੰਜਾਬ 'ਚ ਬੋਰਡ ਹੀ ਬੋਰਡ ਕਰਤੇ, ਲੱਖਾਂ ਨਹੀਂ ਕਈ ਕਰੋੜਾਂ ਦਾ ਖਰਚਾ ਹੋਣਾ। ਤੇ ਲੋਕਾਂ ਨੂੰ ਇਹ ਕਈਆਂ ਨੂੰ ਇਹ ਵੀ ਤਕਲੀਫ ਹੋਊ ਵੀ ਅਰੇ ਖਰਚੇ ਦੀ ਗੁਰੂਆਂ ਦੀ, ਉਹ ਐਂ ਸਾਡਾ ਗੁਰੂ ਖੁਸ਼ ਨਹੀਂ ਹੁੰਦਾ। ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਚੱਕਿਆ ਪਿਛਲੇ ਤੀਹ ਪੈਂਤੀ ਚਾਲੀ ਸਾਲ 'ਚ ਦੂਜਿਆਂ ਤੀਜਿਆਂ ਨੇ ਜਿਹੜੇ ਵੀ ਆਏ ਇੱਥੇ, ਇਹਨਾਂ ਨੇ ਮਾਂ ਦੇ ਸ਼ੇਰਾਂ ਨੇ ਚਾਰ ਸਾਲ 'ਚ ਡੇਢ ਲੱਖ ਕਰੋੜ ਦਾ ਕਰਜ਼ਾ ਚੱਕਤਾ। ਪੰਜਾਬ ਤਾਂ ਕੰਗਾਲ ਕਰਤਾ ਤੁਸੀਂ ਯਾਰ, ਕੀ ਫਾਇਦਾ? ਅੰਦਰੋਂ ਮਨਾਓ ਜੇ ਦਿਹਾੜਾ ਮਨਾਉਣਾ, ਉਹਨਾਂ ਉਹਨਾਂ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਦੇ ਤੁਰਨ ਦੀ ਗੱਲ ਕਰੋ, ਜਿਗਰਾ ਰੱਖੋ। ਫੋਟੋਆਂ ਲਾ ਕੇ ਨਹੀਂ ਦਿਹਾੜੇ ਮਨਾਏ ਜਾਂਦੇ ਹੁੰਦੇ ਵੀ ਫੋਟੋਆਂ ਲਾਤੀਆਂ, ਚਾਰ ਸਪੀਰ ਟੈਂਟ ਲਾਤੇ, ਲੋਕਾਂ ਨੂੰ ਸੱਦ ਲਿਆ, ਅਸੀਂ ਡਰਾਮੇ ਸੁਣਾਤੇ, ਉਹ ਨਹੀਂ ਗੱਲ ਬਣਨੀ।
ਅੱਜ ਤੁਸੀਂ ਫਿਰ ਉਹ ਮਖੌਟੇ ਵੀ ਪਾਏ ਵਿਧਾਇਕਾਂ ਦੇ ਸਾਰਿਆਂ ਦੇ ਜਿਹੜੇ ਬੈਠੇ ਸੀ।
ਸਾਰਾ ਬਿੱਲ ਉਹ ਤੁਹਾਨੂੰ ਦਿਖਾਵਾਂਗੇ ਕਿਵੇਂ ਉਧਰ kejriwal ਬੈਠਾ, ਸਿਸੋਦੀਆ ਬੈਠਾ, ਮਾਨ ਸਾਹਿਬ ਬੈਠੇ ਆ। ਮਾਨ ਸਾਹਿਬ ਉੱਠਣ ਲੱਗਦੇ ਆ, ਬੋਲਣ ਲੱਗਦੇ ਆ, ਉਹ ਕਹਿੰਦਾ ਬਹਿ ਜਾ ਬਹਿ ਜਾ, ਖੰਘਦਾ ਹੀ ਆ ਇਕੱਲਾ kejriwal, ਖੰਗੂਰਾ ਮਾਰਦਾ ਤੇ ਮੁੱਖ ਮੰਤਰੀ ਥੱਲੇ ਜਾ ਵੱਜਦਾ। ਅੱਜ ਯਾਰ ਸਵਾਲ ਤਾਂ ਸਾਡੇ ਇਹ ਆ, ਭਾਂਸਿਆ ਤੂੰ ਕਰ ਕੀ ਰਿਹਾ? ਤੂੰ ਜਿੰਨੇ ਸਾਡੇ ਪਬਲਿਕ ਸੈਕਟਰ ਆ, ਜਿੰਨੀਆਂ ਸਾਡੀਆਂ ਸਰਕਾਰੀ ਜ਼ਮੀਨਾਂ ਨੇ, ਮੰਡੀਆਂ ਨੇ, ਪੰਚਾਇਤੀ ਜ਼ਮੀਨਾਂ ਵੇਚ ਰਿਹਾ ਤੂੰ। ਪੈਂਤੀ ਸੌ ਕਿੱਲਾ ਤੂੰ ਮੋਹਾਲੀ ਦਾ ਵੇਚ ਰਿਹਾ ਅੱਠ ਪਿੰਡਾਂ ਦਾ, ਆ ਪੰਦਰਾਂ ਸੌ ਕਿੱਲਾ ਤੂੰ ਯੂਨੀਵਰਸਿਟੀ ਦਾ ਵੇਚ ਰਿਹਾ ਲੁਧਿਆਣੇ ਦਾ, ਪੰਜਾਬ ਐਗਰੋ ਦਾ, ਬਾਗਬਾਨੀ ਵਿਭਾਗ ਦਾ, ਮੰਡੀ ਬੋਰਡ ਦਾ, ਬਿਜਲੀ ਬੋਰਡ ਦਾ, ਡੈਰੀ ਵਿਭਾਗ ਦਾ, ਅਰਬਾਂ ਦੀ ਜ਼ਮੀਨ ਤੁਸੀਂ ਖਤਮ ਕਰ ਰਹੇ ਹੋ ਪੰਜਾਬ ਚੋਂ ਯਾਰ। ਕੀ ਕਰ ਰਹੇ ਹਾਂ? ਸਾਡੇ ਲੋਕ ਚੁੱਪ ਨੇ, ਆਪਾਂ ਕੀ ਲੈਣਾ ਸਰਕਾਰੀ ਜਾਇਦਾਦ ਦਾ? ਉਹ ਲੋਕੋ ਸਰਕਾਰੀ ਨੇ ਸੋਡੀ ਆ। ਪੰਦਰਾਂ ਸੌ ਕਿੱਲਾ ਜਿਹਨਾਂ ਨੇ ਵੇਚ ਦੇਣਾ ਇੱਥੇ ਲੁਧਿਆਣੇ ਦੇ ਵਿੱਚ, ਉਹੀ ਪੰਦਰਾਂ ਸੌ ਕਿੱਲਾ ਕੱਲ੍ਹ ਨੂੰ ਅਕਵਾਇਰ ਕਰਨਗੇ ਕਿਸੇ ਪਿੰਡ 'ਚ, ਤੇ ਲੋਕਾਂ ਦੀ ਫਿਰ ਦੱਬਣਗੇ। ਲੈਂਡ ਪੂਲਿੰਗ ਦੇ ਪਿੱਛੇ ਹਟੇ ਹੋਰ ਪੈਂਤੜਾ ਖੇਡ ਲਿਆ, ਅਰਬਾਂ ਖਰਬਾਂ ਰੁਪਈਆ ਦਿੱਲੀ ਦੇ ਲੁਟੇਰੇ ਲੁੱਟ ਕੇ ਲੈ ਜਾਣਗੇ ਇੱਥੋਂ, ਮਾੜੇ ਮੋਟੇ ਲੋਕਾਂ ਨੂੰ ਪਾ ਦੇਣਗੇ ਬੁਰਕੀ, ਲੋਕ ਖੁਸ਼ ਹੋ ਜਾਂਦੇ ਵੀ ਹਾਂ ਹਾਂ ਬਿੱਲ ਮਾਫ ਕਰਤਾ ਲਾਈਟ ਦਾ। ਯਾਰ ਹੱਦ ਹੋ ਗਈ, ਕਿੱਡੀ ਮਾਨਸਿਕਤਾ ਸਾਡੀ ਗਰਕ ਗਈ ਯਾਰ, ਬਿੱਲ ਤੋਂ ਹੀ ਖੁਸ਼ ਹੋਏ ਫਿਰਦੇ ਆ। ਮੈਂ ਕੱਲ੍ਹ ਪਟਿਆਲੇ ਗਿਆ, ਪਰਸੋਂ ਦੀ ਗੱਲ ਹੈ, ਇੱਕ ਬਹੁਤ ਪੌਸ਼ ਏਰੀਆ, ਬੜਾ ਅਮੀਰ ਅਮੀਰਾਂ ਦਾ ਮਤਲਬ ਕਿ ਉੱਥੇ ਹੈਗਾ ਰਹਿਣ ਸਹਿਣ ਤੇ ਵੱਡੇ ਵੱਡੇ ਕੋਠੇ ਘਰ ਪੰਜ ਪੰਜ ਸੱਤ ਸੱਤ ਕਰੋੜ ਦੇ, ਉਹਨਾਂ ਦੇ ਬਿੱਲ ਮਾਫ ਹੈ। ਲੈ ਅਰਬਾਂ ਪਤੀਆਂ ਦੇ ਬਿੱਲ ਮਾਫ ਕਰਨ ਦਾ ਕੀ ਫਾਇਦਾ? ਬਿੱਲ ਮਾਫ ਕਰਨਾ ਗਰੀਬ ਦਾ ਕਰ ਦਿਓ, ਲੋੜਵੰਦ ਦਾ ਕਰ ਦਿਓ, ਕਿਉਂ ਪੰਜਾਬ ਸਿਰੇ ਬੋਝ ਪਾਏ ਹੈ? ਸੋ ਇਹ ਡਰਾਮੇ ਨਹੀਂ ਯਾਰ ਚਾਹੀਦੇ ਸੀ। ਤਾਂ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਦਾ ਸੈਸ਼ਨ ਬੁਲਾਇਆ, ਬਿਠਾਇਆ, ਸਵਾਲ ਕੀਤੇ ਵੀ ਆਹ ਸਵਾਲਾਂ ਦੇ ਜਵਾਬ ਕੱਲ੍ਹ ਨੂੰ ਮੁੱਖ ਮੰਤਰੀ ਚ ਹੈ ਹਿੰਮਤ ਕੇ ਦੇ ਕੇ ਜਾਊਗਾ, ਇਕੱਲਾ ਡਰਾਮਾ ਕਰੂਗਾ।
ਤੇ ਤੁਸੀਂ ਹੁਣ ਆਮ ਲੋਕਾਂ ਦੇ ਰਿਪਰੈਜ਼ੈਂਟੇਟਿਵ ਬਣ ਕੇ ਗਏ ਸੀ ਉੱਥੇ, ਆਮ ਲੋਕਾਂ ਦੇ ਹੱਕਾਂ ਦੇ ਵਿੱਚ ਉੱਥੇ ਜਾ ਕੇ ਬੋਲੇ। ਤੁਸੀਂ ਆਪੇ ਤੇ ਕਹਿੰਦੇ ਵੀ ਲੋਕ ਤਾਂ ਹੁਣ ਬੋਲ ਕੇ ਰਾਜੀ ਨਹੀਂ, ਲੋਕਾਂ ਨੂੰ ਤਾਂ ਫਰਕ ਨਹੀਂ ਪੈਂਦਾ, ਫਿਰ ਤੁਸੀਂ ਕਿਹਦੇ ਲਈ ਬੋਲਦੇ ਹੋ ਇਸ ਵਿਧਾਨ ਸਭਾ 'ਚ?
ਫਿਰ ਵੀ ਅੰਦਰ ਦਰਦ ਆ ਸਤਨਾਮ ਸਿਆਂ, ਨਹੀਂ ਬਹਿ ਸਕਦੇ, ਅੰਦਰ ਚਿਣਗਾ ਚੰਗਿਆੜੀ ਹੈ, ਰੇਤੇ ਵਾਂਗੂ ਕਰਦਾ ਜਾਂਦਾ ਮੁੱਠੀ ਚੋਂ ਪੰਜਾਬ ਯਾਰ, ਖਤਮ ਹੁੰਦਾ ਜਾਂਦਾ। ਆ ਲਿਆਏ ਸੈਂਟਰ ਵਾਲੇ ਹੋਰ ਇੱਕ ਚੰਡੀਗੜ੍ਹ ਦਾ ਸਿਸਟਮ, ਆਰਟੀਕਲ ਦੋ ਸੌ ਚਾਲੀ ਚ ਲਿਆ ਰਿਹਾ ਚੰਡੀਗੜ੍ਹ ਨੂੰ, ਸੰਵਿਧਾਨਕ ਸੋਧ ਕਰਕੇ ਬਿੱਲ ਲਿਆ ਰਿਹਾ ਸੈਸ਼ਨ 'ਚ ਜਿਹੜਾ ਚੱਲਣਾ ਦਸੰਬਰ ਦੇ ਵਿੱਚ।
ਉਹ ਜਮਾਂ ਹੀ ਉਹਨਾਂ ਨੇ ਯੂਟੀ ਪੂਰਨ ਤੌਰ ਤੇ ਤਾਂ ਮੈਂ ਕਿੰਨੇ ਚਿਰ ਦਾ ਕਹਿੰਦਾ ਮੈਂ ਯੂਟੀ ਤੇ ਨਹੀਂ ਗੱਲ ਖੜਨੀ, ਤੁਹਾਡਾ ਮੋਹਾਲੀ ਦਾ ਏਰੀਆ, ਰੋਪੜ ਦਾ ਏਰੀਆ ਕੱਟ ਕੇ ਨਾਲ ਵੱਖਰੀ ਸਟੇਟ ਬਣਾਉਣਗੇ, ਪੰਜਾਬ ਦਾ ਹੋਰ ਹਿੱਸਾ ਕੱਟਣਗੇ ਚੰਡੀਗੜ੍ਹ ਨੂੰ। ਨਹੀਂ ਸਾਡੇ ਸਿਹਤ ਤੇ ਕੋਈ ਅਸਰ ਹੋ ਰਿਹਾ, ਯੂਨੀਵਰਸਿਟੀ ਵਾਲਾ ਹਾਲ ਦੇਖ ਲਓ ਕੀ ਹੋਈ ਜਾਂਦਾ। ਤਾਂ ਮੈਂ ਕਹਿੰਦਾ ਭਰਾਵੋ, ਇਹ ਗੱਲਾਂ ਸਾਡੇ ਲਈ ਬਹੁਤ ਅਹਿਮ ਨੇ। ਅੱਜ ਉਹ ਪੰਜਾਬ ਨੂੰ ਜਮਾਂ ਮਾਰਨ ਤੇ ਤੁਰੇ ਹੋਏ ਆ। ਇੱਕ ਪਾਸੇ ਬੀਜੇਪੀ ਕਹਿੰਦਾ ਪੰਜਾਬ 'ਚ ਵੋਟਾਂ 'ਚ ਖੜੇ ਹੋਣਾ, ਅਸੀਂ ਪੈਰ ਲਾਉਣੇ ਆ, ਦੂਜੇ ਪਾਸੇ ਤੁਸੀਂ ਪੰਜਾਬ ਨੂੰ ਰਗੜੀ ਤੁਰੇ ਜਾਂਦੇ ਆ। ਅੱਛਾ, ਇੱਥੇ ਤੁਹਾਨੂੰ ਹੋਰ ਦੱਸਦਾ ਸਤਨਾਮ, ਬਿਆਨ ਆਉਣੇ ਆ ਇਕੱਲੇ ਬਾਦਲਾਂ ਦੇ ਬਿਆਨ ਆ ਜਾਣਗੇ, ਕਾਂਗਰਸੀਆਂ ਦੇ ਆ ਜਾਣਗੇ, ਮੁੱਖ ਮੰਤਰੀ ਦੇ ਬਿਆਨ ਆ ਜਾਣਗੇ, ਮੰਤਰੀਆਂ ਦੇ ਆ ਜਾਣਗੇ। ਅਸੀਂ ਜੀ ਪਹਿਲਾਂ ਜਿਵੇਂ ਇੱਕ ਬੂੰਦ ਨਹੀਂ ਜਾਣ ਦਿੰਦੇ, ਅਸੀਂ ਬੀਬੀਐਮਬੀ ਨਹੀਂ ਜਾਣ ਦਿੰਦੇ, ਹੁਣ ਕਹਿਣਗੇ ਚੰਡੀਗੜ੍ਹ ਨਹੀਂ ਜਾਣ ਦੇਣਾ, ਹਿੱਕਾਂ ਤੋਂ ਸਾਡੇ ਲੰਘ ਕੇ ਕੋਈ ਸਾਡੀਆਂ ਲਾਸ਼ਾਂ ਤੋਂ ਜਾਊਗਾ, ਅਸੀਂ ਨਹੀਂ ਕਰਨ ਦੇਣਾ, ਉਹ ਕਰ ਦੇਣਾ। ਇਕੱਲੇ ਬਿਆਨਾਂ ਤੋਂ ਗਾਹਾਂ ਵਧਣਾ ਨਹੀਂ। ਅਗਲਿਆਂ ਨੇ ਅੱਗੇ ਪਹਿਲਾਂ ਬੀਬੀਐਮਬੀ ਤੇ ਲੈ ਕੇ ਸੀਐਸਐਫ ਲਿਆਤੀ, ਉਹ ਵੀ ਗਿਆ, ਹੁਣ ਚੰਡੀਗੜ੍ਹ ਵੀ ਜਾਊਗਾ। ਤੁਹਾਡੇ ਇਕੱਲੇ ਬਿਆਨ ਹੈ, ਪੱਲੇ ਕੱਖ ਨਹੀਂ। ਸਾਨੂੰ ਮਾਰ ਕਿਹੜੀ ਗੱਲ ਦੀ ਪੈ ਰਹੀ? ਆਹੀ ਗਦਾਰ ਪੁਣੇ ਦੀ। ਜੇ ਅੱਜ ਪੰਜਾਬ ਦੇ ਸਾਰੇ ਹੱਕ ਖੋਹੇ ਜਾ ਰਹੇ, ਸਾਡੇ ਲੀਡਰਾਂ ਦੀ ਗਦਾਰੀ ਕਰਕੇ ਖੋਹੇ ਜਾ ਰਹੇ
ਉਹਨਾਂ ਨੇ ਬੀਬੀਐਮਬੀ ਬਾਰੇ ਵੀ ਤੁਹਾਨੂੰ ਤਾਨਾ ਮਾਰਿਆ ਵੀ ਹੁਣ ਕਿਉਂ ਨਹੀਂ ਬਹਿੰਦੇ ਨਾਲ ਆ ਕੇ ਸਾਡੇ, ਜੇ ਹੁਣ ਚੰਡੀਗੜ੍ਹ ਦਾ ਲੱਗੂਗਾ ਹੁਣ ਬੈਠੋਗੇ ਨਾਲ?
ਆ। ਜਾ ਲਾ, ਮੈਂ ਕਹਿੰਦਾ ਲਾ, ਮੈਂ ਮੂਹਰੇ ਹੋਊਂਗਾ। ਕੋਈ ਮੁੱਖ ਮੰਤਰੀ ਕੋਈ ਧਿਰ ਲਾਵੇ ਯਾਰ, ਉੱਠ ਕੇ ਅੱਜ ਇਸ ਮਸਲੇ ਦੇ ਉੱਤੇ। ਇਹ ਸਿਆਸੀ ਮਸਲੇ ਨੇ, ਸਿਆਸੀ ਲੋਕਾਂ ਨੂੰ ਲੜਨੇ ਚਾਹੀਦੇ। ਮੈਂ ਨਾਲ ਆ, ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਆਓ ਯਾਰ, ਇਹ ਇਹ ਜਾਣ ਨਹੀਂ ਦੇਣਾ ਅਸੀਂ ਐ, ਤੇ ਜਾਣ ਵੀ ਨਹੀਂ ਦਿੰਦੇ। ਪਰ ਲੋਕ ਉੱਠੋ ਯਾਰ, ਐ ਨਹੀਂ ਗੱਲ ਬਣਨੀ ਬਾਈ ਬਣ ਕੇ, ਸਾਡਾ ਸਾਰਾ ਕੁਝ ਤਬਾਹ ਹੋ ਜਾਣਾ।
ਤੇ ਵਿਧਾਨ ਸਭਾ ਦੇ ਵਿੱਚ ਜਿਹੜੇ ਲੋਕ ਆਣਗੇ ਉਹ ਉਹ ਵੀ ਤਾਂ ਪੰਜਾਬ ਦੇ ਆ, ਉਹ ਉਹ ਤੁਹਾਡੇ ਵਾਂਗ ਤੇ ਇਹ ਮੁੱਦੇ ਚੁੱਕਣਗੇ ਉੱਥੇ? ਤੁਹਾਨੂੰ ਕੀ ਲੱਗਦਾ ਵੀ ਉਹਨਾਂ ਵਾਸਤੇ ਤਾਂ ਇੱਕ ਵੱਖਰੀ ਗੈਲਰੀ ਬਣੀ ਆ?
ਲੋਕ ਆਉਣਗੇ ਜਿਹੜੇ ਇਹਨਾਂ ਦੇ ਗੂੰਗੇ ਤੇ ਬੋਲੇ, ਜਿਵੇਂ ਇਹਨਾਂ ਦੇ ਬਾਨਵੇਂ ਤਰਾਨਵੇਂ, ਉਹ ਉਹ ਉਹੋ ਜਿਹੇ ਲੋਕ ਬਿਠਾ ਲੈਣਗੇ। ਮੈਨੂੰ ਮੈਨੂੰ ਬਿਠਾ ਲੈਣ ਇੱਕ ਪਾਸੇ, ਗੈਲਰੀ 'ਚ ਬਿਠਾ ਲੈਣ ਕਿਸੇ ਪਾਸੇ, ਨੇੜੇ ਹੀ ਆਉਣ ਦੇ ਦੇਣਾ। ਮੈਂ ਤਾਂ ਨੇੜੇ ਵੀ ਨਹੀਂ ਆਉਣ ਦੇਣਾ, ਭਾਵੇਂ ਸਾਰੇ ਪੰਜਾਬ ਦਾ ਪੁਲਿਸ ਲਾ ਰੱਖੀ ਇੱਥੇ ਨੇੜੇ ਨਹੀਂ ਨਾ ਸਾਨੂੰ।
ਕਹਿੰਦੇ ਲੋਕਾਂ ਦੀ ਸੁਰੱਖਿਆ ਲਈ ਲਾਈ ਆ।
ਮੈਂ ਤਾਂ ਇੱਥੇ ਮਾੜਾ ਜਿਹਾ ਮੂੰਹ ਕੱਢਿਆ, ਉਹਦੀ ਫੜ ਲੈਣਗੇ ਵੀ ਆ ਜਾ, ਤੂੰ ਕਿੱਧਰ ਫਿਰਦਾ ਇੱਥੇ।
ਮੂੰਹ ਢੱਕ ਕੇ ਆਏ ਹੋ ਫਿਰ ਤੁਸੀਂ?
ਨਾ ਮੈਂ ਆਇਆ ਤਾਂ ਹੀ ਆ, ਪਰ ਮੈਨੂੰ ਪਤਾ ਸੀ, ਮੈਂ ਕਿਹਾ ਜੇ ਮੈਂ ਉੱਥੇ ਪਹੁੰਚਣਾ ਲਾਜ਼ਮੀ ਆ, ਜੇ ਰਾਹ 'ਚ ਨਹੀਂ ਇਹਨਾਂ ਨੂੰ ਫੜ ਲੈਣਾ। ਇਹਨੂੰ ਐਂ ਪਤਾ ਨਾ ਮੈਂ ਇੱਥੇ ਆਉਣਾ, ਮੈਂ ਤੜਕੇ ਘਰੇ ਘੇਰ ਲੈਂਦੇ ਇਹ।
ਤੁਸੀਂ ਪਤਾ ਨਹੀਂ ਲੱਗਣ ਦਿੱਤਾ?
ਨਾ ਮੈਂ ਰਾਤ ਹੀ ਆ ਗਿਆ ਸੀ ਇੱਥੇ। ਸੋ ਇਸ ਕਰਕੇ ਬਾਈ ਸਤਨਾਮ ਸਿਆਂ, ਲੋਕਾਂ ਨੂੰ ਅਪੀਲ ਆ, ਓਏ ਉੱਠ ਖੜੋ ਯਾਰ, ਤੁਹਾਡਾ ਸਾਰਾ ਕੁਝ ਨਹੀਂ, ਹੌਲੀ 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 ਹੌਲੀ। ਹੁਣ ਤੂੰ ਦੇਖ ਬਾਈ, ਜਿਹੜੀ N E P new education policy ਹੈ, ਮੈਂ ਉਹ ਤੇ ਇੱਕ ਗੱਲ ਕਰ ਲਾਂ, ਉਹ ਲਾਗੂ ਹੋ ਰਹੀ ਹੈ ਪੰਜਾਬ 'ਚ ਯਾਰ। ਹੁਣ ਤਿੰਨੇ ਯੂਨੀਵਰਸਿਟੀਆਂ ਦਾ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ, ਪੰਜਾਬ, ਚਾਰਾਂ ਯੂਨੀਵਰਸਿਟੀਆਂ ਦਾ ਜਿਹੜਾ ਸਿਲੇਬਸ ਆ ਉਹ ਸੈਂਟਰ ਨੇ ਸੈੱਟ ਕਰਨਾ ਹੈ। ਕਿਹੜਾ ਇਤਿਹਾਸ ਪੜ੍ਹਾਉਣਾ, ਕਿਹੜਾ ਸਾਹਿਤ ਪੜ੍ਹਾਉਣਾ, ਕਿਹੜਾ ਨਹੀਂ ਪੜ੍ਹਾਉਣਾ, ਕਿੱਥੋਂ ਕੱਟਣਾ, ਕਿੱਥੋਂ ਵੱਢਣਾ, ਕਿੰਨਾ ਕੁ ਪੜ੍ਹਾਉਣਾ, ਉਹ ਸਾਰਾ ਉਹ ਤੈਅ ਕਰਨਗੇ। ਤੁਹਾਡੇ ਐਜੂਕੇਸ਼ਨ ਸਿਸਟਮ ਤੇ ਕਬਜ਼ਾ ਕੀਤਾ ਜਾ ਰਿਹਾ। ਅੰਗਰੇਜ਼ ਨੇ ਤਾਂ ਇਹੀ ਕੀਤਾ ਨਾ, ਜਦੋਂ ਅੰਗਰੇਜ਼ ਇੱਥੇ ਆਇਆ, ਉਹਨੇ ਗੁਲਾਮ ਬਣਾਇਆ ਇੱਥੇ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਸਿੱਖਿਆ ਢਾਂਚੇ ਨੂੰ ਤਬਾਹ ਕੀਤਾ। ਫਿਰ ਤੇ ਆਪਣੇ ਤਰੀਕੇ ਨਾਲ ਸਿੱਖਿਆ ਨੂੰ ਅੱਗੇ ਆਪਣੀ ਸਿੱਖਿਆ ਚਲਾਈ, ਫਿਰ ਲੋਕਾਂ ਦੇ ਰਾਜ ਕੀਤਾ। ਇਹੀ ਇਹਨਾਂ ਦੀ ਨੀਤੀ ਹੈ।
ਸਾਡਾ ਇਤਿਹਾਸ ਹੀ ਖਤਮ ਕਰ ਦੇਣਗੇ। ਸਾਡੇ ਐਡਾ ਘਟੀਆ ਮੁੱਖ ਮੰਤਰੀ ਨਹੀਂ ਦੇਖਣਾ। ਪੰਜੀਆਂ ਪੰਜ ਸਟੇਟਾਂ ਦੱਖਣ ਦੀਆਂ, ਪੱਛਮੀ ਬੰਗਾਲ, ਛੇ ਸੂਬਿਆਂ 'ਚ ਕਿਸੇ ਸੂਬੇ ਨੇ ਨਵੀਂ ਸਿੱਖਿਆ ਨੀਤੀ ਲਾਗੂ ਨਹੀਂ ਕੀਤੀ, ਸਭ ਤੋਂ ਪਹਿਲਾਂ ਇਹ ਬੰਦੇ ਨੇ ਇੱਥੇ ਲਾਗੂ ਕੀਤੀ ਹੈ ਪੰਜਾਬ 'ਚ। ਕੋਈ ਦੇਊਗਾ ਜਵਾਬ ਤੇ ਬੋਲਣਗੇ ਇੱਥੇ? ਜੇ ਮੇਰੇ ਵਰਗਾ ਉੱਥੇ ਖੜਾ ਹੋਵੇਗਾ ਤੇ ਮੈਂ ਸਵਾਲ ਪੁੱਛਾਂ, ਹੈ ਹਿੰਮਤ ਨਹੀਂ ਇੱਕ ਭਗਵੰਤ ਕਹਿੰਦਾ
ਕਹਿੰਦੇ ਰਾਜਨੀਤਿਕ ਗੱਲਾਂ ਰਾਜਨੀਤਿਕ ਗੱਲਾਂ ਨਹੀਂ ਅਸੀਂ ਕਰਨੀਆਂ, ਅਸੀਂ ਤਾਂ ਗੁਰੂਆਂ ਨੂੰ ਨਤਮਸਤਕ ਹੋਣਾ।
ਆਹ ਰਾਜਨੀਤਿਕ ਹੀ ਆ, ਹੋਰ ਕੀ ਆ ਇਹ? ਰਾਜਨੀਤਿਕ ਹੀ ਗੱਲਾਂ ਹੋ ਰਹੀਆਂ ਨੇ। ਆ ਫੋਟੋਆਂ ਲਾਉਣੀਆਂ, ਆ ਡਰਾਮਾ ਕਰਨਾ, ਇਹ ਰਾਜਨੀਤੀ, ਹੋਰ ਕੀ? ਐ ਮਨਾਏ ਜਾਂਦੇ ਦਿਹਾੜੇ? ਐ ਨਹੀਂ ਬਾਈ ਦਿਹਾੜੇ ਮਨਾਏ ਜਾਣੇ ਕਿ ਸਾਡਾ ਗੁਰੂ ਇਹਨਾਂ ਐ ਦਿਹਾੜੇ ਮਨਾਉਣਾ ਖੁਸ਼ ਹੁੰਦਾ? ਸਾਡਾ ਗੁਰੂ ਖੁਸ਼ ਹੋਣਾ ਜੇ ਮਨੁੱਖਤਾ ਦੀ ਗੱਲ ਕਰੋਗੇ ਇਨਸਾਨ। ਤੂੰ ਭਗਵੰਤ ਸਿੰਘ ਕਹਿ ਰਿਹਾ ਕਿ ਉਦਯੋਗਪਤੀ ਅੰਨਦਾਤੇ ਹੈ, ਇੱਕ ਕਿਸਾਨ ਪਰਾਲੀ ਨੂੰ ਅੱਗ ਲਾ ਦੇ ਪਰਚਾ ਹੁੰਦਾ। ਉਦਯੋਗਪਤੀ ਤੇਰੇ ਆ ਡਾਈਂਗਾਂ ਵਾਲੇ, ਲੁਧਿਆਣੇ ਵਾਲੇ, ਜ਼ਹਿਰ ਪਾ ਕੇ ਲੋਕਾਂ ਨੂੰ ਰਾਜਸਥਾਨ ਤੱਕ ਦੇ ਲੋਕ ਮਾਰਤੇ। ਤੇਰੇ 'ਚ ਹਿੰਮਤ ਹੈਗੀ ਵੀ ਤੂੰ ਉਹਨਾਂ ਨੂੰ ਬੰਦ ਕਰਾ ਦੇਂਗਾ ਜ਼ਹਿਰਾਂ ਪੈਂਦੀਆਂ ਨੂੰ? ਇਹ ਇਹ ਸਾਡਾ ਐਂ ਗੁਰੂ ਖੁਸ਼ ਹੋਊ? ਜਿਹੜਾ ਗੁਰੂ ਕਹਿੰਦਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤੋ, ਧਰਤੀ ਦੇ ਤੂੰ ਆ ਰਿਹਾ, ਉਸੇ ਧਰਤੀ ਉਹ ਸਤਲੁਜ ਤੇ ਤੂੰ ਖੜ ਕੇ ਇਜਲਾਸ ਕਰ ਰਿਹਾ। ਤੇ ਜਿਹੜੇ ਸਤਲੁਜ ਦੇ ਵਿੱਚੋਂ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੌਲ ਛਕਾਈ ਸੀਗੀ, ਅੰਮ੍ਰਿਤ ਤਿਆਰ ਕੀਤਾ ਸੀਗਾ ਸਤਲੁਜ ਦੇ ਵਿੱਚੋਂ, ਉਹ ਸਤਲੁਜ ਦਾ ਜ਼ਹਿਰ ਬਣਾਤਾ। ਕਰ ਗੱਲ ਇਹਦੇ ਮੁੱਦਿਆਂ ਦੀ, ਕਰ ਹਿੰਮਤ ਹੈਗੀ ਤਾਂ ਬੋਲ ਇੱਥੇ ਦੱਸ। ਨਹੀਂ ਮੇਰੇ ਨਾਲ ਤੂੰ ਜਾਂਦਾ ਰਿਹਾ ਉੱਥੇ ਸਾਡੇ ਨਾਲ ਬਲੀਪੁਰ ਤੇ ਸਾਡੇ ਨਾਲ ਚੱਲ ਕੇ ਕਿਹੜਾ ਪਾਣੀ ਜਿਹੜਾ ਮੈਂ ਕਹਿੰਦਾ ਖੜਨਾ ਵੀ ਦੁੱਬਰ ਆ ਉੱਥੇ, ਦਸ ਮਿੰਟ ਖੜਾ ਬੰਦਾ ਬੇਹੋਸ਼ ਹੁੰਦਾ, ਜਿਹੜੇ ਲੋਕ ਪੀ ਕੇ ਮਰ ਰਹੇ ਨੇ, ਮੰਦਬੁੱਧੀ ਅਪਾਹਜ ਜਵਾਕ ਪੈਦਾ ਹੋ ਰਹੇ ਨੇ ਯਾਰ।
ਤੇ ਹੁਣ ਮੁੱਖ ਮੰਤਰੀ ਸਾਹਿਬ ਜਿਹੜੇ ਤੁਸੀਂ ਕਹਿੰਦੇ ਹੋ ਵੀ ਇੱਦਾਂ ਨਹੀਂ ਮਨਾਏ ਜਾਂਦੇ ਪੁਰਬ, ਉਹ ਕਹਿੰਦੇ ਵੀ ਮਨਾਏ ਹੀ ਇੱਦਾਂ ਜਾਂਦੇ। ਉਹ ਕਹਿੰਦੇ ਤਾਂ ਪੁਰਾਣੀ ਸਰਕਾਰਾਂ ਨੂੰ ਵੀ ਨਹੀਂ ਮਨਾਣੇ ਆਏ ਤੇ ਐਸਜੀਪੀਸੀ ਨਾਲ ਵੀ ਉਹਨਾਂ ਦਾ ਸਿੱਧਾ ਕਨਫਲਿਕਟ ਬਣਿਆ ਹੋਇਆ ਇਸ ਮੁੱਦੇ ਨੂੰ ਲੈ ਕੇ। ਉਹ ਕਹਿੰਦੇ ਅਸੀਂ ਮਨਾ ਰਹੇ ਹਾਂ।
ਚੈਲੰਜ ਆ ਮੇਰਾ, ਲੈ ਆ ਚਲਾ ਦੀ, ਮੈਨੂੰ ਕੋਈ ਰੋਕ ਕੇ ਨਾ। ਮੈਂ ਗੈਲਰੀ 'ਚ ਬੈਠ ਕੇ ਚਾਰ ਸਵਾਲ ਪੁੱਛੂੰ, ਮੈਂ ਕਹਿੰਦਾ ਅੱਖਾਂ 'ਚ ਅੱਖਾਂ ਜਾਂ ਮੈਂ ਅੱਖਾਂ 'ਚ ਅੱਖਾਂ ਪਾਏ ਗੱਲ ਕਰੂੰ। ਇੱਕ ਸਵਾਲ ਦਾ ਜਵਾਬ ਮੁੱਖ ਮੰਤਰੀ ਦੇ ਦੇ, ਪੈਰੀਂ ਹੱਥ ਲਾਏ ਕਹੂੰਗਾ ਵੀ ਤੂੰ ਸਹੀ ਆ, ਅਸੀਂ ਗਲਤ ਆ। ਲੈ ਮੇਰਾ ਚੈਲੰਜ ਆ। ਕਹਿ
ਤੇ ਫਿਰ ਕਹਿੰਦੇ ਵੀ ਸੱਭਿਅਕ ਤਰੀਕੇ ਨਾਲ ਨਹੀਂ ਪੁੱਛਦੇ, ਮੈਨੂੰ ਤੂੰ ਤੜਾਕ ਕਰਦੇ ਆ, ਮੈਂ ਚੁਣਿਆ ਹੋਇਆ ਨੁਮਾਇੰਦਾ।
ਨਾ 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 ਮੁੱਖ ਮੰਤਰੀ ਸਾਹਿਬ ਇਦੋਂ ਮੈਂ ਅਸੀਂ ਅਸੀਂ ਕੋਈ ਗਾਲਾਂ ਕੱਢਣ ਥੋੜ੍ਹੀ ਆਉਣੀਆਂ, ਸਵਾਲ ਕਰਨ ਆਉਣੇ ਆ।
ਸੱਭਿਅਕ ਤਰੀਕੇ ਆਉਂਗੇ ਆਰਾਮ ਨਾਲ।
ਸੱਭਿਅਕ ਇਹ ਆ, ਸੱਭਿਅਕ ਤਾਂ ਹੈ ਹੀ ਨਹੀਂ, ਮੈਂ ਦੇਖਿਆ ਕਦੇ ਗਾਲਾਂ ਕੱਢਦਾ ਹੈ? ਉਹ ਚੱਲ ਕਦੇ ਹੋ ਜਾਂਦਾ ਕਦੇ ਮਸਲਾ ਕੋਈ, ਜਦੋਂ ਮਗਰ ਪੁਲਿਸ ਪੁਲਿਸ ਹੁੰਦੀ ਉਹ ਗੱਲ ਅੱਡ ਨੇ, ਪਰ ਐਂ ਸਵਾਲਾਂ ਵੇਲੇ ਥੋੜ੍ਹੀ ਗਾਲੋ ਗਾਲੀ ਹੋਈਦਾ, ਤਾਂ ਸੱਭਿਅਕ ਤਰੀਕੇ ਨਾਲ ਪੁੱਛਾਂਗੇ। ਪਰ ਸਾਨੂੰ ਸੱਭਿਅਕ ਤਰੀਕੇ ਨਾਲ ਵੀ ਨਹੀਂ ਕੋਈ ਨੇੜੇ ਆਉਣ ਦਿੰਦਾ।
ਸੋ ਬਿਲਕੁਲ ਇਹ ਮੰਗ ਵੀ ਆ ਕਿ ਜਿਹੜੀ ਅੱਜ ਨਕਲੀ ਲਾਈ ਆ ਜਾਂ ਉਹਦੀ ਤਰਜ਼ ਦੇ ਉੱਤੇ ਵਿਧਾਨ ਸਭਾ ਲਾਈ ਆ, ਉਹਦੇ ਇਲਾਵਾ ਅਸੀਂ ਉੱਥੇ ਵੀ ਜਾਣ ਦੇ ਇੱਛੁਕ ਹਾਂ, ਪਰ ਜੇ ਸਾਨੂੰ ਸਵਾਲ ਪੁੱਛਣ ਦੀ ਆਜ਼ਾਦੀ ਹੋਵੇ। ਸੋ ਅਜਿਹੀ ਮੰਗ ਹੈ lakha sidha ਦੀ। ਸੋ ਇਹ ਵਿਧਾਨ ਸਭਾ ਲਾ ਕੇ ਕੁਝ ਜੋ ਦਰਸਾਇਆ ਜਾ ਰਿਹਾ ਕਿ ਹੋਣਾ ਕੀ ਚਾਹੀਦਾ ਸੀ, ਸੋ ਇਹਨਾਂ ਲੋਕਾਂ ਦੀ ਇਹ ਮੰਗ ਹੈ। ਦੂਜੇ ਪਾਸੇ ਕੱਲ੍ਹ ਵਿਧਾਨ ਸਭਾ ਲੱਗਣੀ ਹੈ, ਸਰਕਾਰ ਦੇ ਅਸਲ ਵਿੱਚ ਚੁਣੇ ਹੋਏ ਨੁਮਾਇੰਦਿਆਂ ਨੇ ਆਉਣਾ ਤੇ ਇਹ ਵਿਧਾਨ ਸਭਾ ਅੱਜ ਲੱਗ ਚੁੱਕੀ ਹੈ, ਉਹ ਕੱਲ੍ਹ ਲੱਗੇਗੀ। ਇਹਨਾਂ ਦੋਨਾਂ ਤੋਂ ਬਾਅਦ ਤੁਹਾਡੇ ਮਨ ਨੂੰ ਕਿਹੜੀ ਭਾਉਂਦੀ ਆ, ਤੁਹਾਡੇ ਮੁੱਦੇ ਕਿਹੜੇ ਆ, ਤੁਸੀਂ ਕਿਹੜੇ ਵਿਚਾਰਾਂ ਨਾਲ ਸਹਿਮਤ ਹੋ, ਉਹ ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.